ਆ ਬਾਈ, ਜਦੋਂ ਦਾ ਅਟੈਕ ਹੋਇਆ ਨਾ ਜੰਮੂ ਕਸ਼ਮੀਰ ਦੇ ਵਿੱਚ, ਲੋਕ ਉਦੋਂ ਦੇ ਬਹੁਤ ਪੁੱਛਦੇ ਰਹਿੰਦੇ ਆ, ਜੰਗ ਲੱਗੂਗੀ, ਕੀ ਬਣੂਗਾ, ਫਲਾਨਾ ਧਿਮਕਾ। ਉਹ ਮੈਂ ਕਿਹਾ ਵੀਰੇ, ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੰਦਾ ਜਿੰਨਾ ਮੇਰਾ ਜ਼ਿੰਦਗੀ ਦਾ ਤਜਰਬਾ। ਮੈਂ ਕਿਹਾ 1998 ਦੇ ਵਿੱਚ ਜਹਾਜ਼ ਅਗਵਾ ਹੋਇਆ, ਉਦੋਂ ਵੀ ਇਹਨਾਂ ਦੀ ਸਰਕਾਰ ਸੀ। 1999 ਦੇ ਵਿੱਚ ਕਾਰਗਿਲ ਦੀ ਜੰਗ ਲੱਗੀ, ਉਦੋਂ ਵੀ ਇਹਨਾਂ ਦੀ ਸਰਕਾਰ ਸੀ। 2001 ਦੇ ਵਿੱਚ ਪਾਰਲੀਮੈਂਟ ਤੇ ਅਟੈਕ ਹੋਇਆ, ਉਦੋਂ ਵੀ ਇਹਨਾਂ ਦੀ ਸਰਕਾਰ ਸੀ। ਫਿਰ ਉਸ ਤੋਂ ਬਾਅਦ ਚ ਚਿੱਠੀ ਸਿੰਘਪੁਰਾ ਦੇ ਵਿੱਚ 35 ਸਿੱਖ ਮਾਰਤੇ ਇੱਕ ਪਿੰਡ ਚੋਂ ਕੱਢ ਕੇ, ਉਦੋਂ ਵੀ ਇਹਨਾਂ ਦੀ ਸਰਕਾਰ ਸੀ। ਫਿਰ ਮੈਂ ਕਿਹਾ ਵੀ ਪੁਲਵਾਮਾ ਅਟੈਕ ਹੋ ਗਿਆ, ਉਦੋਂ ਵੀ ਇਹਨਾਂ ਦੀ ਸਰਕਾਰ ਸੀ। ਆ ਹੁਣ ਅਟੈਕ ਹੋਇਆ, ਹੁਣ ਵੀ ਇਹਨਾਂ ਦੀ ਸਰਕਾਰ ਸੀ। ਮੈਂ ਕਿਹਾ ਮੇਰੀ ਜ਼ਿੰਦਗੀ ਦਾ ਤਜਰਬਾ ਤਾਂ ਇਹ ਕਹਿੰਦਾ, ਜਿੰਨੇ ਵਾਰੀ ਮੈਂ ਦੇਖਿਆ, ਹਰ ਵਾਰੀ ਸਾਨੂੰ ਐਂ ਲੱਗਦਾ ਰਹਿੰਦਾ, ਉਧਰੋਂ ਅਟੈਕ ਹੋ ਜਾਂਦਾ, ਉਸ ਤੋਂ ਬਾਅਦ ਚ ਸਾਨੂੰ ਬਸ ਐਂ ਕਚੀਚੀਆਂ ਵੱਟੀ ਜਾਂਦੇ ਵੀ ਪਾਕਿਸਤਾਨ ਤਾਂ ਹੁਣ ਬਸ 10-12 ਘੰਟਿਆਂ ਦਾ ਹੀ ਆ, ਚੱਕ ਦਿਓ ਕੰਮ। ਮਹੀਨਾ 2 ਮਹੀਨੇ ਐਂ ਨਿਕਲ ਜਾਂਦੇ, ਉਦੋਂ ਬਾਅਦ ਗੱਲ ਠੰਡੇ ਬਸਤੇ 'ਚ ਪੈ ਜਾਂਦੀ, ਵੋਟਾਂ ਵੂਟਾਂ ਪੈ ਹਟਦੀਆਂ, ਜਿੱਤ ਜੁੱਤ ਕੇ ਮੁੜ ਕੇ ਭੁੱਲ ਜਾਂਦੇ। ਤੇ ਕਹਿੰਦਾ ਵੀ ਮੈਂ ਇਸ ਵਾਰ ਦਾ ਪੁੱਛਦਾ। ਮੈਂ ਕਿਹਾ ਹੁਣ ਵੀ ਕਿਤੇ ਨਾ ਕਿਤੇ ਵੋਟਾਂ ਹੋਣੀਆਂ ਨੇ। ਮੈਂ ਕਿਹਾ ਤੂੰ ਉਹ ਸ਼ੇਅਰ ਨਹੀਂ ਸੁਣਿਆ? ਕਹਿੰਦਾ ਕਿਹੜਾ? ਕਿ "सुना है सरहदों पे तनाव है, पता करो जरा देश में चुनाव है क्या।" ਉਹ ਐ ਕਿ ਚੋਣਾਂ ਚੂਣਾਂ ਹੋਣੀਆਂ ਦੇਸ਼ ਦੇ ਵਿੱਚ ਕਿਸੇ ਸੂਬੇ 'ਚ। ਮੈਂ ਕਿਹਾ ਕੋਈ ਫਰਕ ਨਹੀਂ ਇਹਨਾਂ ਨੂੰ। ਤੇ ਕਹਿੰਦਾ ਵੀ ਇਹਦਾ ਮਤਲਬ ਤੂੰ ਕੀ ਕਹਿਣਾ ਚਾਹੁੰਦਾ? ਮੈਂ ਕਿਹਾ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਵੇਟ ਕਰੋ। ਕਹਿੰਦਾ ਵੇਟ ਕਰਨ ਨਾਲ ਕੀ ਪਤਾ ਲੱਗ ਜਾਊ? ਮੈਂ ਕਿਹਾ ਵੀ ਪਹਿਲਾਂ ਜਦੋਂ 35 ਸਿੱਖ ਮਾਰੇ ਸੀ ਚਿੱਠੀ ਸਿੰਘਪੁਰਾ 'ਚ, ਉਦੋਂ ਵੇਟ ਕੀਤੀ ਸੀਗੀ। ਉਦੋਂ ਵੇਟ ਕਰਨ ਤੋਂ ਬਾਅਦ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਸੀ, ਉਹਨੇ ਕਿਤਾਬ ਲਿਖਤੀ। ਕਹਿੰਦਾ ਭਾਈ ਇਹਨਾਂ ਦੀਆਂ ਏਜੰਸੀਆਂ ਨੇ ਸਿੱਖ ਮਾਰੇ ਸੀਗੇ, ਕਹਿੰਦਾ ਉਹ ਬਚ ਸਕਦੇ ਸੀ ਜੇ ਮੈਂ ਨਾ ਇੰਡੀਆ ਆਉਂਦਾ। ਕਹਿੰਦਾ ਮੇਰਾ ਟੂਰ ਜ਼ਰੂਰੀ ਸੀ, ਮੈਂ ਕੈਂਸਲ ਨਹੀਂ ਕਰ ਸਕਿਆ, ਉਹਨਾਂ ਦੀ ਜਾਨ ਗਈ। ਤੇ ਕਹਿੰਦਾ ਹੁਣ ਫਿਰ? ਮੈਂ ਕਿਹਾ ਹੁਣ ਕੀ, ਹੁਣ ਟਰੰਪ ਦਾ ਕਿਤਾਬ ਆਉਣ ਦੀ ਵੇਟ ਕਰ, ਜਾਂ ਫਿਰ ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ ਭਾਰਤ ਆਇਆ, ਉਹਦੀ ਕਿਤਾਬ ਆਉਣ ਦੀ ਵੇਟ ਕਰ। ਕਹਿੰਦਾ ਯਾਰ ਤੂੰ ਤਾਂ ਕਮਾਲ ਕਰੀ ਜਾਂਦਾ। ਮੈਂ ਕਿਹਾ ਕਮਾਲ ਨਹੀਂ। ਕਹਿੰਦਾ ਤੂੰ ਮੈਨੂੰ ਐਂ ਦੱਸ, ਜੰਗ ਲੱਗੂ ਕਿ ਨਾ? ਮੈਂ ਕਿਹਾ ਬਾਈ ਇੱਥੇ ਕੁਛ ਨਹੀਂ ਲੱਗਦਾ ਜੰਗ ਜੁੰਗ। ਮੈਂ ਤੈਨੂੰ ਆਪਦੇ ਪਿਛਲੇ ਛੇ ਤਜਰਬੇ ਗਿਣਾ ਚੁੱਕਿਆ। ਹਰ ਵਾਰੀ ਸਾਨੂੰ ਐਂ ਲੱਗਦਾ ਹੁੰਦਾ ਸੀ ਬਸ ਪਾਕਿਸਤਾਨ ਤਾਂ ਹੁਣ 10-12 ਘੰਟਿਆਂ ਦਾ ਹੀ ਆ, ਮੁੜ ਕੇ ਕੁਛ ਨਹੀਂ ਹੁੰਦਾ। ਉਦੋਂ ਬਾਅਦ ਲੋਕ ਭੁੱਲ ਭੱਲ ਜਾਂਦੇ ਆ, ਗੱਲ ਠੰਡੇ ਬਸਤੇ 'ਚ ਪੈ ਜਾਂਦੀ ਆ। ਪਰ ਹੁਣ ਥੋੜਾ ਜਿਹਾ ਵੱਖਰਾ ਕੰਮ ਹੋ ਗਿਆ। ਕਹਿੰਦਾ ਵੀ ਕਿਵੇਂ? ਮੈਂ ਕਿਹਾ ਵੀ ਐਤਕੀ ਲੋਕ ਥੋੜੇ ਸਵਾਲ ਜ਼ਿਆਦਾ ਚੁੱਕਣ ਲੱਗ ਗਏ। ਮੈਂ ਕਿਹਾ ਵੀ ਸੋਸ਼ਲ ਮੀਡੀਆ ਨੇ ਲੋਕਾਂ ਦੀ ਬਹੁਤ ਹੈਲਪ ਕੀਤੀ ਆ। ਕਹਿੰਦਾ ਤੂੰ ਕਹਿਣਾ ਹੈਲਪ ਕੀਤੀ ਆ, ਉਹਨਾਂ ਨੇ ਤੇ ਅਗਲੇ ਨੇ ਆਰਮੀ ਨੂੰ ਖੁੱਲ੍ਹ ਦੇਤੀ ਵੀ ਤੁਸੀਂ ਜੋ ਮਰਜ਼ੀ ਕਰੋ। ਮੈਂ ਕਿਹਾ ਇਹ ਤਾਂ ਕਿਸੇ ਦੇ ਗਲ ਗਲਾਵਾਂ ਪਾਉਣ ਵਾਲੀ ਗੱਲ ਆ। ਮੈਂ ਕਿਹਾ ਤੁਸੀਂ ਬੇਵਕੂਫ ਬਣਾਉਣ ਵਾਲੀ ਗੱਲ ਆ। ਹੁਣ ਲੋਕ ਉਹਨਾਂ ਤੋਂ ਸਵਾਲ ਪੁੱਛਦੇ ਵੀ ਪਾਕਿਸਤਾਨ ਦਾ ਕਰੋ ਕੁਛ। ਉਹਨਾਂ ਨੇ ਆਰਮੀ ਤੇ ਸਿੱਟਤੀ ਗੱਲ ਵੀ ਆਪੇ ਆਰਮੀ ਜਵਾਬ ਦੇਈ ਜਾਊਗੀ, ਵੀ ਆਪਾਂ ਕਾਹਨੂੰ ਐਵੇਂ ਬੁਰੇ ਦੇ ਵਾਰ ਵੱਜਣਾ। ਹੁਣ ਬੁਰਾ ਹੁੰਦਾ ਸੀ ਤਾਂ ਆਰਮੀ ਮੂਹਰੇ ਕਰਤੀ। ਮੈਂ ਕਿਹਾ, ਕਹਿੰਦਾ ਤੈਨੂੰ ਕੀ ਲੱਗਦਾ ਯਾਰ ਵੀ ਆਰਮੀ ਹਮਲਾ ਨਹੀਂ ਕਰੂ? ਉਹ ਮੈਂ ਕਿਹਾ ਭਲਿਆ ਮਾਨਸਾ, ਆਰਡਰ ਤਾਂ ਉਹਨਾਂ ਦਾ ਹੀ ਆਉਣਾ, ਆਰਡਰ ਕਿਵੇਂ ਦੇ ਦੇਣਗੇ ਪਾਕਿਸਤਾਨ ਤੇ ਹਮਲੇ ਦਾ? ਮੈਂ ਕਿਹਾ ਦੇਸ਼ ਬਰਬਾਦ ਹੋ ਜੂ।
ਕਹਿੰਦਾ ਫਿਰ ਇਹ ਕੀ? ਮੈਂ ਕਿਹਾ ਉਹ ਚੋਣਾਂ ਚੂਣਾ ਹੋਣੀਆਂ ਕਿਤੇ। ਕਹਿੰਦਾ ਨਹੀਂ, ਮੈਂ ਨਹੀਂ ਮੰਨਦਾ, ਆਰਮੀ ਨੂੰ ਜਿਹੜਾ ਖੁੱਲ੍ਹ ਦਿੱਤੀ ਆ ਉਹ ਕਿਸੇ ਕੰਮ ਵਾਸਤੇ ਦਿੱਤੀ ਆ। ਉਹ ਮੈਂ ਕਿਹਾ ਮੰਨ ਲਾ ਗੱਲ, ਐਂ ਤਾਂ ਫਿਰ ਕਿੱਦੇ ਦੇ ਐਲਾਨ ਕਰੀ ਜਾਂਦੇ ਆ ਵੀ ਸਿੰਧ ਦਾ ਪਾਣੀ ਆਊਗਾ, ਸਿੰਧ ਦਾ ਪਾਣੀ ਆਊਗਾ। ਮੈਂ ਕਿਹਾ ਮੈਂ ਤਾਂ ਜੱਗ ਫੜ ਕੇ ਬੈਠਾ ਰਹਿਣਾ ਬਾਹਰ ਵੀ ਜਿੱਦੇ ਆ ਗਿਆ ਭਾਵੇਂ ਜੱਗ ਭਰ ਕੇ ਪੀਵਾਂਗੇ, ਪਹਿਲਾਂ ਨੀਲਾ ਨੀਲਾ ਪਾਣੀ ਆ। ਮੈਂ ਕਿਹਾ ਆ ਗਿਆ, ਅੱਜ ਤੱਕ ਪਾਣੀ ਬੰਦ ਹੋ ਗਿਆ? ਕਹਿੰਦਾ ਯਾਰ ਗੱਲ ਤਾਂ ਤੇਰੀ ਸਹੀ ਹੈ, ਪਾਣੀ ਤਾਂ ਬੰਦ ਨਹੀਂ ਹੋਇਆ। ਤੇ ਮੈਂ ਕਿਹਾ ਜੰਗ ਵੀ ਨਹੀਂ ਲੱਗਣੀ। ਮੈਂ ਕਿਹਾ, ਕਹਿੰਦਾ ਫਿਰ ਹੁਣ ਇਹਦਾ ਹੱਲ ਕੀ ਹੈ? ਮੈਂ ਕਿਹਾ ਹੱਲ ਇਹੀ ਹੈ ਵੀ ਜਾਂ ਤਾਂ ਟਰੰਪ ਦੀ ਕਿਤਾਬ ਆਉਣ ਦਾ ਵੇਟ ਕਰ, ਜਾਂ ਜਿਹੜਾ ਅਮਰੀਕਾ ਦਾ ਉਪ ਰਾਸ਼ਟਰਪਤੀ ਭਾਰਤ ਦੇ ਦੌਰੇ ਤੇ ਆਇਆ ਉਹਦੀ ਕਿਤਾਬ ਆਉਣ ਦੀ ਵੇਟ ਕਰ, ਫਿਰ ਆਪਾਂ ਨੂੰ ਪਤਾ ਲੱਗ ਜੂ ਵੀ ਕੀ ਸਿਸਟਮ ਸੀ।